ਪਤਾ ਨਹੀਂ ਮੇਰੇ ਵਰਗੇ ਕਿੰਨੇ ਕੁ ਬੱਚੇ ਆਪਣੇ ਪਿਓਆਂ ਨੂੰ ਉਡੀਕਦੇ ਹੋਣ। ਪਤਾ ਨਹੀਂ ਮੇਰੇ ਵਰਗੀ ਮਾਂ ਆਪਣੇ ਸਿੰਘ ਨੂੰ ਕਿੰਨਾ ਕੁ ਸਮਾਂ ਉਡੀਕਦੀ ਰਹੀ। ਸਾਡੀ ਮਾਂ ਨੂੰ ਹੁਣ ਸਬਰ ਹੋਇਆ ਜਦੋਂ ਬਾਪੂ ਜੀ ਦੀ ਬਰਸੀ ਮਨਾਈ ਗਈ। 32 ਸਾਲ ਉਹਨਾਂ ਨੇ ਸਬਰ ਦੇ ਵਿੱਚ ਕੱਢ ਦਿੱਤਾ ਕਿ ਸ਼ਾਇਦ ਮੇਰਾ ਸਿੰਘ ਵਾਪਸ ਆ ਜਾਏਗਾ, ਪਰ ਨਹੀਂ। ਉਹਨਾਂ ਦੀ ਜਦੋਂ ਪਹਿਲੀ ਮੁਲਾਕਾਤ ਨਾਭੇ ਜੇਲ੍ਹ ਦੇ ਵਿੱਚ ਹੋਈ ਸੀ, ਮੈਂ 4 ਮਹੀਨਿਆਂ ਦੀ ਸੀ। ਮਾਤਾ ਜੀ ਕਹਿੰਦੇ, ਤੈਨੂੰ ਗੋਦ ਚੱਕਿਆ ਹੋਇਆ ਸੀ, ਤੇਰੇ ਬਾਪੂ ਜੀ ਦੇ ਨਾਲ ਇੱਕੇ ਬਚਨ ਬਲਾਸ ਹੋਏ ਸੀ। ਉਹਨਾਂ ਨੇ ਇਹ ਗੱਲ ਆਖਤੀ ਸੀ, ਆਪਣੀ ਸਿੰਘਣੀ ਨੂੰ ਵੀ ਤੁਸੀਂ ਵਿਆਹ ਕਰਾ ਸਕਦੇ ਹੋ। ਪਰ ਮਾਤਾ ਜੀ ਦਾ ਸਿਦਕ ਬਹੁਤ ਸੀ, ਉਹ ਕਹਿੰਦੇ, ਨਹੀਂ, ਮੈਂ ਇਹਨੂੰ ਪੁੱਤਾਂ ਵਾਂਗੂ ਪਾਲਾਂਗੀ। ਤੇ ਵਾਕਈ ਪੁੱਤਾਂ ਵਾਂਗੂ ਪਾਲਿਆ। ਉਸ ਮਾਂ ਨੇ ਮੈਨੂੰ ਕੀਰਤਨ ਕਰ ਕਰਕੇ ਪਾਲਿਆ। ਉਹ ਸਮਾਂ ਏਦਾਂ ਦਾ ਸੀ। ਮੇਰੇ ਪਿਓ ਦੀਆਂ ਪੱਗਾਂ ਪਾੜ ਪਾੜ ਕੇ ਤਨ ਢਕਿਆ, ਆਪਣੇ ਵੀ ਫਿਰ ਸਾਥ ਛੱਡ ਦਿੰਦੇ ਨੇ। ਉਹ ਸਮਾਂ ਏਦਾਂ ਦਾ ਸੀ। ਮੈਂ ਆਪਣੀ ਮਾਂ ਬਿਲਕਦੀ ਵੇਖੀ, ਮੈਂ ਆਪਣੀ ਦਾਦੀ ਬਿਲਕਦੀ ਵੇਖੀ ਆਪਣੇ ਪੁੱਤ ਨੂੰ ਮਿਲਣ ਵਾਸਤੇ, ਮੈਂ ਆਪਣੇ ਦਾਦਾ ਜੀ ਨੂੰ ਤੜਫਦੇ ਵੇਖਿਆ ਆਪਣੇ ਪੁੱਤ ਨੂੰ ਮਿਲਣ ਵਾਸਤੇ। ਉੱਠਦੇ ਬੈਠਦੇ ਆਪਣੇ ਪੁੱਤ ਨੂੰ ਚੇਤੇ ਕਰਦੇ ਸੀ। ਕਸੂਰ ਕੀ ਸੀ ਕਿ ਉਹ ਬੁਲਟਾਂ ਦੀ ਸੇਵਾ ਕਰਦਾ ਸੀ? ਕਸੂਰ ਕੀ ਸੀ ਉਹ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦਾ ਸੀ? ਘਰ ਦੇ ਵਿੱਚੋਂ ਪੁਲਿਸ ਆਉਂਦੀ ਹੈ, ਇਹ ਕਹਿ ਕੇ ਚੱਕ ਕੇ ਲੈ ਕੇ ਜਾਂਦੀ ਹੈ, ਮਾਤਾ ਜੀ, 5 ਮਿੰਟ ਦੀ ਵਿਚਾਰ ਕਰਨੀ ਹੈ, ਤੁਹਾਡੇ ਪੁੱਤ ਨੂੰ ਅਸੀਂ ਵਾਪਸ ਇੱਥੇ ਹੀ ਛੱਡ ਦਾਂਗੇ। ਅੱਜ 33 ਸਾਲ ਹੋ ਗਏ। ਉਹ 32 ਸਾਲਾਂ ਦੀ ਜਿਹੜੀ ਉਡੀਕ ਸੀ, 32 ਸਾਲਾਂ ਬਾਅਦ ਵੀ ਸੰਸਕਾਰ ਕਰਨ ਦਾ ਕਿਸੇ ਨੂੰ ਮੌਕਾ ਨਹੀਂ ਮਿਲਿਆ। ਇਤਿਹਾਸ ਸੁਣਾਉਣਾ ਕਿਤੇ ਸੌਖਾ ਹੈ? ਇੱਕ ਧੀ ਆਪਣੇ ਪਿਓ ਦੀ ਵਾਰਤਾ ਸੁਣਾਉਂਦੀ ਹੋਵੇ। ਜਦੋਂ ਮੇਰੇ ਆਨੰਦ ਕਾਰਜ ਹੋਏ ਸੀ, ਮੈਂ ਪਿੱਛੇ ਮੁੜ ਮੁੜ ਵੇਖਦੀ ਸੀ, ਸ਼ਾਇਦ ਪਿਓ ਦੀ ਰਸਮ ਕਿਤੇ ਮੇਰਾ ਪਿਓ ਕਰ ਦਵੇ। ਪਰ ਨਹੀਂ, ਮੇਰੀ ਮਾਂ ਦਾ ਸਿਦਕ ਸੀ। ਮੇਰੀ ਮਾਂ ਨੇ ਆਖਿਆ, ਪੁੱਤ, ਤੈਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਇਹੀ ਤੇਰਾ ਅੱਜ ਤੋਂ ਸਭ ਕੁਝ ਹੈ। ਪੁੱਤ ਵਾਰਨੇ ਬਹੁਤ ਔਖੇ ਨੇ, ਪਿਓ ਵਾਰਨੇ ਬਹੁਤ ਔਖੇ ਨੇ, ਪਰ ਧੰਨ ਕਲਗੀਆਂ ਵਾਲਿਆ, ਤੂੰ ਤਾਂ ਪਰਿਵਾਰ ਦਾ ਪਰਿਵਾਰ ਵਾਰ ਦਿੱਤਾ। ਵਿਛੋੜੇ ਝੱਲਣੇ ਬਹੁਤ ਔਖੇ ਨੇ। ਜਿਸ ਤਨ ਲੱਗੀ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਇੱਥੇ ਬਜ਼ੁਰਗ ਬੈਠੇ ਨੇ, ਜਿਨ੍ਹਾਂ ਦੇ ਜਵਾਨ ਪੁੱਤ ਗਏ, ਉਹਨਾਂ ਨੂੰ ਪੁੱਛ ਕੇ ਵੇਖੀਏ ਵਿਛੋੜਾ ਕੀ ਹੁੰਦਾ ਹੈ। ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੀਏ ਜਿਨ੍ਹਾਂ ਨੇ ਜਵਾਨ ਪੁੱਤ ਤੋਰੇ ਨੇ ਆਪਣੀ ਹੱਥੀਂ। ਉਹਨਾਂ ਭੈਣਾਂ ਦੇ ਰਿਸ਼ਤੇ ਤੱਕ ਨਹੀਂ ਹੋਏ। ਪਰ ਮੈਂ ਕਹਿੰਦੀ ਆ, ਸੱਚੇ ਪਾਤਸ਼ਾਹ, ਤੂੰ ਮੇਰੇ ਤੇ ਤਰਸ ਕੀਤਾ, ਤੂੰ ਮੈਨੂੰ ਇੰਨੇ ਜੋਗਾ ਕਰ ਦਿੱਤਾ ਜਿੰਨੇ ਜੋਗੇ ਅਸੀਂ ਹੈ ਹੀ ਨਹੀਂ ਸੀ। ਸਾਡੀ ਔਕਾਤ ਕੀ ਸੀ?
ਪਰ ਜਿਨ੍ਹਾਂ ਸੂਰਮਿਆਂ ਨੇ ਸਾਡੀ ਖਾਤਰ, ਕੌਮ ਦੀ ਖਾਤਰ, ਪੰਥ ਦੀ ਖਾਤਰ ਵਾਰਿਆ, ਉਹਨਾਂ ਦੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਉਹਨਾਂ ਪੁੱਤਾਂ ਦਾ ਕਸੂਰ ਕੋਈ ਨਹੀਂ ਸੀ, ਝੂਠੇ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕਰ ਦਿੱਤੇ। ਉਹ ਮਾਵਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੇ ਗਈਆਂ ਆਪਣੇ ਪੁੱਤਾਂ ਨੂੰ ਉਡੀਕਦੀਆਂ ਉਡੀਕਦੀਆਂ। ਕਿਸੇ ਨੇ ਆ ਕੇ ਪੁੱਛਿਆ, ਮਾਂ ਤੂੰ ਪੁੱਤ ਵਾਰਿਆ, ਤੇਰਾ ਸਤਿਕਾਰ ਕਰਨਾ ਬਣਦਾ। ਅੱਜ ਉਹਨਾਂ ਮਾਵਾਂ ਦੇ ਘਰੇ ਰਾਸ਼ਨ ਪਾਣੀ ਤੱਕ ਨਹੀਂ ਹੈ, ਘਰ ਚੰਗੇ ਨਹੀਂ ਉਹਨਾਂ ਦੇ ਕੋਲ। ਕਿਆ ਸਾਡੀਆਂ ਕੁਰਬਾਨੀਆਂ ਦਾ ਮੁੱਲ ਇਹ ਪੈ ਰਿਹਾ? ਸ਼ਹੀਦ ਪਰਿਵਾਰਾਂ ਦਾ ਸਤਿਕਾਰ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਖੁਦ ਸ਼ਹੀਦ ਪਰਿਵਾਰ ਦੇ ਵਿੱਚੋਂ ਆ, ਕੋਸ਼ਿਸ਼ ਕਰੀਏ ਉਹਨਾਂ ਮਾਵਾਂ ਦਾ ਸਤਿਕਾਰ ਕਰੀਏ। ਸਾਡੇ ਲਈ ਤਾਂ ਉਹ ਮਾਵਾਂ ਧੰਨ ਨੇ ਜਿਨ੍ਹਾਂ ਨੇ ਆਪਣੇ ਪੁੱਤ ਵਾਰਤੇ। ਸਾਡੇ ਲਈ ਉਹ ਪਰਿਵਾਰ ਧੰਨ ਹੈ ਜਿਨ੍ਹਾਂ ਨੇ ਆਪਣਾ ਜਿਗਰ ਦਾ ਟੁਕੜਾ ਸਿੱਖ ਕੌਮ ਦੀ ਖਾਤਰ ਲੇਖੇ ਲਾ ਦਿੱਤਾ। ਅੱਜ ਦੇ ਸਮੇਂ 'ਚ ਕੋਈ ਮਾਂ ਤੋਰ ਦੇਗੀ? ਨਹੀਂ ਤੋਰ ਸਕਦੀ। ਉਹਨੂੰ ਪਤਾ ਹੈ ਕਿ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨੇੜੇ ਕੋਈ ਨਹੀਂ ਲੱਗਿਆ। ਉਹ ਪਹਿਲੀ ਗੱਲ ਕਹੇਗੀ, ਪੁੱਤ ਸੋਚ ਸਮਝ ਕੇ ਇਸ ਰਾਹ ਤੇ ਤੁਰੀਂ। ਬਲਵਿੰਦਰ ਸਿੰਘ ਜਟਾਣੇ ਦਾ ਕਸੂਰ ਕੀ ਸੀ? SYL ਨਹਿਰ ਜਿਹਨੂੰ ਅਸੀਂ ਕਹਿੰਦੇ ਆ, ਉਹਦੀ ਰੋਕ ਲਾਉਣ ਵਾਸਤੇ ਉਹਨੂੰ ਸਜ਼ਾ ਕੀ ਮਿਲੀ? ਉਹਦੇ ਪਰਿਵਾਰ ਨੂੰ, ਉਹਦੇ 7 ਜੀ ਪਰਿਵਾਰ, ਜਿਹੜੇ ਘਰ ਦੇ 7 ਜੀ ਸੀ, ਉਹ ਪੋਲੇ ਨਿਹੰਗ ਨੇ, ਨਕਲੀ ਨਿਹੰਗੇ ਕਹਿ ਸਕਦੇ ਆ, ਬਾਣਿਆਂ ਤੇ ਤਾਂ ਆਪਾਂ ਜਾ ਨਹੀਂ ਸਕਦੇ। ਉਹਨੇ ਪੈਟਰੋਲ ਪਾ ਕੇ, ਅੱਗ ਲਾ ਕੇ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਸਾੜਤਾ ਸੀ। ਇੱਕ ਭਾਣਜਾ ਸੀ ਛੋਟਾ ਜਿਹਾ, 5 ਸਾਲਾਂ ਦਾ। ਉਹ ਨਕਲੀ ਨਿਹੰਗ ਨੇ ਉਹਤੇ ਵੀ ਤਰਸ ਨਹੀਂ ਸੀ ਕੀਤਾ। ਉਹਨੂੰ ਪੁੱਛਿਆ ਵੀ ਤੂੰ ਉੱਠ। ਉਹ ਬੱਚਾ ਕਹਿੰਦਾ, ਮੈਨੂੰ ਤਾਂ ਵੀ ਮੈਂ ਉੱਠ ਨਹੀਂ ਸਕਦਾ, ਉਹਨੂੰ ਪੋਲੀਆ ਸੀ। ਮੈਨੂੰ ਤਾਂ ਕਹਿੰਦਾ ਚੱਕ ਕੇ ਲੈ ਕੇ ਜਾਂਦੇ ਨੇ। ਕਹਿੰਦੇ ਉਸ ਬੱਚੇ ਤੇ ਵੀ ਤਰਸ ਨਹੀਂ ਕੀਤਾ ਸੀ, ਉਹਦੀ ਲੱਤ ਤੇ ਲੱਤ ਰੱਖ ਕੇ ਉਹਨੂੰ ਗੱਭੋਂ ਤੋਂ ਪਾੜਦਾ ਸੀ। ਕਿ ਵਾਕਈ ਅਸੀਂ ਉਹਦਾ ਪਰਿਵਾਰ ਦਾ ਹਾਲ ਜਾ ਕੇ ਪੁੱਛਿਆ? ਅੱਜ ਭੈਣ ਉਹ ਬਿਲਕਦੀ ਹੈ, ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਭੈਣ ਅੱਜ ਬਿਲਕਦੀ ਹੈ। ਜੇ ਮੈਂ ਕਦੇ ਉਹਨਾਂ ਦੇ ਨਾਲ ਕਦੇ ਕਤਾਈ ਵਿਚਾਰ ਹੋ ਜਾਂਦੀ ਹੈ, ਜੇ ਮੈਂ ਪੁੱਛਦੀ ਹਾਂ, ਭੂਆ ਜੀ ਕਦੇ ਪੇਕੇ ਘਰ ਜਾਣ ਨੂੰ ਦਿਲ ਕਰਦਾ ਹੈ? ਕਹਿੰਦੀ, ਪੁੱਤ ਦਿਲ ਤਾਂ ਬੜਾ ਕਰਦਾ ਹੈ, ਪਰ ਮੈਨੂੰ ਵਿਹੜੇ 'ਚ ਉਹੀ ਅੱਗ ਨਜ਼ਰ ਆਉਂਦੀ ਹੈ, ਜਿਵੇਂ ਮੇਰੀ ਮਾਂ, ਜਿਵੇਂ ਮੇਰੀ ਦਾਦੀ, ਜਿਵੇਂ ਮੇਰਾ ਪਰਿਵਾਰ ਅੱਗ ਦੇ ਵਿੱਚ ਸੜਦਾ ਹੋਵੇ।
ਅਸੀਂ ਪਰਿਵਾਰ ਹੀ ਨਹੀਂ ਸਾਂਭ ਸਕੇ। ਸੋ ਆਓ ਉਹਨਾਂ ਪਰਿਵਾਰਾਂ ਦਾ ਸਤਿਕਾਰ ਕਰੀਏ ਜਿਨ੍ਹਾਂ ਨੇ ਆਪਣਾ ਆਪ ਸਿੱਖ ਕੌਮ ਦੀ ਖਾਤਰ ਵਾਰਿਆ। ਭਾਵੁਕ ਹੋ ਜਾਂਦੇ ਆ, ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ, ਪਰ ਮੇਰੇ ਵੱਸ ਦੀ ਗੱਲ ਨਹੀਂ। ਕੋਈ ਵੀ ਗੁਰੂ ਦਾ ਇਤਿਹਾਸ ਮੈਂ ਸੁਣਾਉਂਦੀ ਹੋਵਾਂ, ਮੈਨੂੰ ਮੇਰੇ ਨਾਲ ਦੇ ਵੀ ਸਾਥੀ ਕਹਿ ਦਿੰਦੇ ਆ, ਭੈਣ ਜੀ, ਦਲੇਰੀ ਦੇ ਨਾਲ ਤੁਸੀਂ ਪ੍ਰਚਾਰ ਕਰਿਆ ਕਰੋ। ਪਰ ਇੱਥੇ ਮੇਰੇ ਵੱਸ ਦੀ ਗੱਲ ਹੀ ਨਹੀਂ। ਜਿੱਥੇ ਗੱਲ ਸ਼ਹਾਦਤ ਦੀ ਆਵੇ, ਇਹ ਕੁਦਰਤੀ ਗੱਲ ਹੈ, ਅੱਖਾਂ ਚੋਂ ਨੀਰ ਆਈ ਜਾਂਦਾ। ਸੋ ਸਤਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ। ਆਓ, ਸਮੂਹ ਪ੍ਰਬੰਧਕ ਕਮੇਟੀ ਵਾਲਿਆਂ ਦਾ ਧੰਨਵਾਦ, ਯੂਪੀ ਦੀ ਸਾਰੀ ਸੰਗਤ ਦਾ ਧੰਨਵਾਦ। ਇੰਨਾ ਮਾਣ ਸਤਿਕਾਰ ਤੁਸੀਂ ਮੇਰੀ ਝੋਲੀ ਦੇ ਵਿੱਚ ਪਾਇਆ, ਇੱਕ ਸ਼ਹੀਦ ਦੀ ਧੀ ਨੂੰ ਇੰਨਾ ਮਾਣ ਸਤਿਕਾਰ ਤੁਸੀਂ ਬਖਸ਼ਿਆ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਸਾਊਂਡ ਵਾਲੇ ਵੀਰ ਦਾ ਧੰਨਵਾਦ, ਜਿਹੜੇ ਲਾਈਵ ਚਲਾ ਰਹੇ ਨੇ ਉਹਨਾਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ, ਉਹਨਾਂ ਭੈਣ ਜੀ ਦਾ ਧੰਨਵਾਦ ਜਿਨ੍ਹਾਂ ਦੇ ਘਰੇ ਅਸੀਂ ਰਹਿ ਕੇ ਉਹਨਾਂ ਨੇ ਬੜੀ ਤਨ ਮਨ ਦੇ ਨਾਲ ਸੇਵਾ ਕਰੀ ਹੈ। ਸੱਚੇ ਪਾਤਸ਼ਾਹ ਤੁਹਾਡੀ ਸੇਵਾ ਸਫਲ ਹੋਏ। ਆਓ ਆਪਾਂ ਆਪਣਾ ਜੀਵਨ ਗੁਰੂ ਦੇ ਲੇਖੇ ਲਾਈਏ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਪੀਵੋ ਪੋਹਲ ਖੰਡੇ ਧਾਰ ਹੋਏ ਜਨਮ ਸੁਹੇਲਾ। ਵਿਚਾਰਾਂ ਕਰਦਿਆਂ।